ਗਿਰਜੇ, ਗੁਰਦੁਆਰੇ, ਮੰਦਰ, ਮਸੀਤਾਂ, ਗਿਰਜੇ, ਗੁਰਦੁਆਰੇ, ਮੰਦਰ, ਮਸੀਤਾਂ, ਦਿੰਦੇ ਮੱਤਾਂ ਇੱਕੋ ਜਿਹੀਆਂ, ਦਿੰਦੇ ਮੱਤਾਂ ਇੱਕੋ ਜਿਹੀਆਂ। ਸੀਮਿੰਟ ਸਰੀਆ ਸਭ ਦੇ ਉੱਤੇ, ਇੱਟਾਂ ਛੱਤਾਂ ਇੱਕੋ ਜਿਹੀਆਂ, ਇੱਟਾਂ ਛੱਤਾਂ ਇੱਕੋ ਜਿਹੀਆਂ। ਪਾਦਰੀ ਭਾਈ, ਪੰਡਤ, ਮੁੱਲਾ ਪਾਈ ਪੁਆੜੇ ਫਿਰਦੇ, ਲਾਲ ਲਹੂ ਹੈ ਸਭ ਦੀ ਜ਼ਿੰਦਗੀ, ਸਭ ਦੀਆਂ ਰੱਤਾਂ ਇੱਕੋ ਜਿਹੀਆਂ। ਹਰ ਮੁਸੀਬਤ ਜਰ ਲਵਾਂਗਾ ਸਾਥੀਓ, ਮੌਤ ਨੂੰ ਵੀ ਵਰ ਲਵਾਂਗਾ ਸਾਥੀਓ। ਕੀ ਹੋਇਆ ਜੇ ਹੁਣ ਮੈਂ ਤਰ ਸਕਿਆ ਨਹੀਂ, ਡੁੱਬ ਕੇ ਤਾਂ ਤਰ ਲਵਾਂਗਾ ਸਾਥੀਓ। ਢਿੱਡ ਦਾ ਹੈ ਦੁੱਖ ਉਸ ਨੂੰ ਸਾਥੀਓ, ਲੱਗੀ ਹੁੰਦੀ ਭੁੱਖ ਜਿਸ ਨੂੰ ਸਾਥੀਓ। ਢਿੱਡ ਦਾ ਹੈ ਦੁੱਖ ਉਸ ਨੂੰ ਸਾਥੀਓ, ਲੱਗੀ ਹੁੰਦੀ ਭੁੱਖ ਜਿਸ ਨੂੰ ਸਾਥੀਓ। ਸਾਰ ਪੁੱਤਰਾਂ ਦੀ ਉਹ ਕੀ ਜਾਣਦੀ, ਖਾਲੀ ਰਹਿ ਗਈ ਕੁੱਖ ਜਿਸ ਦੀ ਸਾਥੀਓ। ਸੋ ਧੰਨਵਾਦ ਜੀ।
ਗਜ਼ਲ ਦਾ ਮਤਲਬ ਹੈ ਕਿ ਸੋਚਾਂ ਦਾ ਕਿਉਂ ਜਾਲ ਬਣਾਈ ਫਿਰਦਾ ਹੈ, ਸੋਚਾਂ ਦਾ ਕਿਉਂ ਜਾਲ ਬਣਾਈ ਫਿਰਦਾ ਏਂ, ਆਪਣੇ ਆਪ ਨੂੰ ਕਿੰਜ ਫਸਾਈ ਫਿਰਦਾ ਏਂ। ਔਰ ਸ਼ੇਰ ਦੇਖਣਾ ਕਿ ਉਹਨਾਂ ਵਿੱਚੋਂ ਕਿੰਨਿਆਂ ਅੱਥਰੂ ਪੂੰਝੇ ਨੇ, ਉਹਨਾਂ ਵਿੱਚੋਂ ਕਿੰਨਿਆਂ ਅੱਥਰੂ ਪੂੰਝੇ ਨੇ, ਥਾਂ ਥਾਂ ਜਿਹੜੇ ਸਾਕ ਕਮਾਈ ਫਿਰਦਾ ਏਂ। ਸ਼ੁਕਰੀਆ। ਕਿ ਸ਼ੇਰ ਦੇਖਣਾ ਕਿ ਝੱਲਿਆ ਦੋ ਤਿੰਨ ਜੁਗਨੂ ਯਾਰ ਬਣਾ ਕੇ ਤੇ, ਝੱਲਿਆ ਦੋ ਤਿੰਨ ਜੁਗਨੂ ਯਾਰ ਬਣਾ ਕੇ ਤੇ, ਸੂਰਜ ਦੇ ਨਾਲ ਸ਼ਰਤਾਂ ਲਾਈ ਫਿਰਦਾ ਏਂ। ਸ਼ੁਕਰੀਆ। ਸੂਰਜ ਦੇ ਨਾਲ ਸ਼ਰਤਾਂ ਲਾਈ ਫਿਰਦਾ ਏਂ, ਤੇ ਦੇਖੀਂ ਕਿਧਰੇ ਅੱਗ ਦਾ ਰੂਪ ਨਾ ਹੋ ਨਿਬੜੇ, ਦੇਖੀਂ ਕਿਧਰੇ ਅੱਗ ਦਾ ਰੂਪ ਨਾ ਹੋ ਨਿਬੜੇ, ਸੀਨੇ ਵਿੱਚ ਜੋ ਚਿਣਗ ਜਗਾਈ ਫਿਰਦਾ ਏਂ। ਔਰ ਆਖਰੀ ਸ਼ੇਰ ਹੈ ਕਿ ਜੇਕਰ ਮੰਨੇ ਹਰਫਾਂ ਵਿੱਚ ਮੈਂ ਬਦਲ ਦਿਆਂ, ਜੇਕਰ ਮੰਨੇ ਹਰਫਾਂ ਵਿੱਚ ਮੈਂ ਬਦਲ ਦਿਆਂ, ਨੈਣਾਂ ਵਿੱਚ ਜੋ ਦਰਦ ਲੁਕਾਈ ਫਿਰਦਾ ਏਂ। ਔਰ ਇਸ ਤੋਂ ਅਗਲੀ ਗਜ਼ਲ ਹੈ ਕਿ ਜਿਹੜਾ ਚਾਨਣ ਵਾਲੀ ਅੱਖ ਨੂੰ ਖੋਲ੍ਹੇਗਾ, ਜਿਹੜਾ ਚਾਨਣ ਵਾਲੀ ਅੱਖ ਨੂੰ ਖੋਲ੍ਹੇਗਾ, ਉਹੀਓ ਹਨੇਰੇ ਮੂਹਰੇ ਹੋ ਕੇ ਬੋਲੇਗਾ। ਤੇ ਕਿਸੇ ਵੀ ਘਰ ਦੇ ਵਿੱਚੋਂ ਦਾਣੇ ਮੁੱਕਣੇ ਨਹੀਂ, ਕਿਸੇ ਵੀ ਘਰ ਦੇ ਵਿੱਚੋਂ ਦਾਣੇ ਮੁੱਕਣੇ ਨਹੀਂ, ਆੜ੍ਹਤੀਆ ਜਦ ਤੇਰਾ ਤੇਰਾ ਤੋਲੇਗਾ। ਸ਼ੁਕਰੀਆ, ਸ਼ੁਕਰੀਆ ਜੀ। ਔਰ ਮੋਢੇ ਰੱਖੀ ਸੂਲੀ ਹੇਠਾਂ ਡਿੱਗ ਪੈਣੀ, ਮੋਢੇ ਰੱਖੀ ਸੂਲੀ ਹੇਠਾਂ ਡਿੱਗ ਪੈਣੀ, ਸੱਚ ਦੇ ਰਾਹ ਤੇ ਪੈਰ ਜਦੋਂ ਵੀ ਡੋਲੇਗਾ। ਤੇ ਫੁੱਲਾਂ ਨੂੰ ਕੀ ਪਤਾ ਸੀ ਜਿਹੜਾ ਪਾਲ ਰਿਹਾ, ਫੁੱਲਾਂ ਨੂੰ ਕੀ ਪਤਾ ਸੀ ਜਿਹੜਾ ਪਾਲ ਰਿਹਾ, ਉਹੀ ਮਾਲੀ ਪੈਰਾਂ ਹੇਠ ਮਧੋਲੇਗਾ। ਔਰ ਆਖਰੀ ਸ਼ੇਰ ਮਤਲਾ ਹੈ ਕਿ ਮਕਤਾ ਹੈ ਕਿ ਸੰਜੂ ਨੂੰ ਹੈ ਡਰ ਜਦ ਫੇਰ ਮਿਲੇਗਾ ਉਹ, ਸੰਜੂ ਨੂੰ ਹੈ ਡਰ ਜਦ ਫੇਰ ਮਿਲੇਗਾ ਉਹ, ਪਿਛਲੇ ਸਾਰੇ ਹਿਸਾਬ ਕਿਤਾਬ ਫਰੋਲੇਗਾ।
ਬਹੁਤ ਅੱਛੇ।
ਇੱਕ ਨਜ਼ਮ ਹੈ ਦੇ ਲਿਖੀ ਸੀਗੀ ਕਿ ਤੜਕਸਾਰ ਕੁੱਕੜ ਦੇ ਬਾਂਗ ਦਿੰਦੇ, ਤੜਕਸਾਰ ਕੁੱਕੜ ਦੇ ਬਾਂਗ ਦਿੰਦੇ, ਉੱਠਿਆ ਉਹ ਤੇ ਚੌਂਕੇ ਦੀ ਚਾਰ ਦੀਵਾਰੀ ਅੰਦਰ ਤਰੇਲ ਨਾਲ ਭਿੱਜੀ ਲੱਕੜ ਨੂੰ ਫੂਕਦੀ ਘਰ ਵਾਲੀ ਵੱਲ ਤੱਕਿਆ। ਮਾਰਿਆ ਪਾਣੀ ਦਾ ਛਿੱਟਾ ਤੇ ਅੱਖਾਂ ਵਿੱਚੋਂ ਕੱਢ ਮਾਰੇ ਰਾਤ ਦੇ ਵੇਖੇ ਸਾਰੇ ਸੁਪਨੇ, ਤੇ ਆਣ ਬੈਠਾ
ਕਲਸੀ ਜੀ ਪਲੀਜ਼।
ਤੇ ਆਣ ਬੈਠਾ ਢਿੱਲੀ ਜਿਹੀ ਮੰਜੀ ਦੇ ਸਿੰਘਾਸਨ ਉੱਤੇ ਤੇ ਆਖਿਆ, ਲਿਆ ਬਈ ਭਾਗਵਾਨੇ ਦੋ ਘੁੱਟ ਚਾਹ। ਭਰਦਾ ਚੁਸਕੀਆਂ ਸੋਚਾਂ ਦੀ ਡੂੰਘੀ ਖਾਈ ਵਿੱਚ ਜਾ ਡਿੱਗਾ। ਮੁਕਾਉਂਦੇ ਹੀ ਚਾਹ ਦਾ ਜਾਮ ਚੱਕਿਆ ਆਪਣਾ ਖੜਕਦਾ ਹੋਇਆ ਸਾਈਕਲ ਤੇ ਤੁਰ ਪਿਆ ਨਾਲ ਦੇ ਸ਼ਹਿਰ ਚੱਲ ਰਹੀ ਦਿਹਾੜੀ ਵੱਲ ਨੂੰ। ਖਬਰੇ ਉਸ ਦਾ ਬਨਵਾਸ ਅਜੇ ਖਤਮ ਨਹੀਂ ਸੀ ਹੋਇਆ ਜਾਂ ਉਸ ਦੇ ਲਈ ਕੋਈ ਬੰਦੀ ਛੋੜ ਨਹੀਂ ਸੀ ਜੰਮਿਆ। ਪਹੁੰਚਦੇ ਹੀ ਕਰ ਦਿੱਤਾ ਆਪਣਾ ਪਿੰਡਾ ਉਹਨੇ ਠੇਕੇਦਾਰਾਂ ਮੂਹਰੇ, ਜਿਵੇਂ ਆਖ ਰਿਹਾ ਹੋਵੇ, ਵਾਹ ਲੋ ਰੱਜ ਕੇ, ਮੈਂ ਚੁੱਲ੍ਹੇ ਤੇ ਰਿੱਝਦੀ ਅੱਗ ਪੀ ਕੇ ਆਇਆ ਹਾਂ। ਵਾਹ ਲੋ ਰੱਜ ਕੇ, ਮੈਂ ਚੁੱਲ੍ਹੇ ਤੇ ਰਿੱਝਦੀ ਅੱਗ ਪੀ ਕੇ ਆਇਆ ਹਾਂ। ਅਸਮਾਨ ਵਿਚਲਾ ਲਾਟੂ ਗੁੰਮ ਹੁੰਦੇ ਹੀ ਬਨਾਵਟੀ ਲਾਟੂਆਂ ਨੇ ਮੁੜ ਰੌਸ਼ਨ ਕਰਤਾ ਚੁਫੇਰਾ, ਤੇ ਉਹ ਮੁੜ ਫਿਰ ਮੁੜ ਪਿਆ ਆਪਣੇ ਆਲ੍ਹਣੇ ਵੱਲ ਨੂੰ। ਰੰਗਲੀਆਂ ਲੜੀਆਂ ਨੂੰ ਦੇਖ ਕੇ ਉਸਨੂੰ ਘਰ ਵਾਲੀ ਤੇ ਬਗਾਨ ਮਾਫ ਕਰਨਾ, ਰੰਗਲੀਆਂ ਲੜੀਆਂ ਨੂੰ ਦੇਖ ਕੇ ਉਸਨੂੰ ਘਰ ਵਾਲੀ ਤੇ ਬੱਚਿਆਂ ਦੇ ਲੀੜਿਆਂ ਤੇ ਲੱਗੀਆਂ ਰੰਗਲੀਆਂ ਟਾਕੀਆਂ ਯਾਦ ਆ ਗਈਆਂ। ਖਾਲੀ ਦਿਲ ਤੇ ਖਾਲੀ ਝੋਲਾ, ਭਰਿਆ ਦਿਲ ਤੇ ਖਾਲੀ ਝੋਲਾ ਲੈ ਬੈਠ ਪਹੁੰਚਿਆ ਤੇ ਦੇਖਿਆ ਕਿ ਦਹਿਲੀਜ਼ਾਂ ਵਿੱਚ ਬੈਠੇ ਆਪਣੇ ਨਿੱਕੇ ਬੋਲ, ਜੋ ਭੱਜ ਕੇ ਆਏ ਤੇ ਆਖਿਆ, ਬਾਪੂ ਅੱਜ ਦੀਵਾਲੀ ਆ। ਅੱਛਾ, ਮੈਨੂੰ ਪਤਾ ਹੀ ਨਹੀਂ ਸੀ, ਆ ਜਾਓ ਸੌਂ ਜਾਓ। ਤੇ ਬੱਚਿਆਂ ਦੇ ਸੁਪਨੇ ਦਹਿਲੀਜ਼ ਵਿੱਚ ਪਏ ਦੀਵੇ ਦੇ ਨਾਲ ਮੱਚ ਰਹੇ ਸਨ। ਬਹੁਤ ਸ਼ੁਕਰੀਆ।
ਆਉਂਦਾ ਹੁੰਦਾ ਸੀ ਉੱਥੇ, ਫਿਰ ਇਹਨਾਂ ਨੇ ਮੈਨੂੰ ਕਹਿਣਾ ਵੀ ਉਹ ਸੁਣਾ ਦੇ ਆਪਦੇ ਗੁਰੂ ਦਾ, ਫਿਰ ਮੈਂ ਉੱਥੇ ਸੁਣਾਉਂਦਾ ਹੁੰਦਾ ਸੀ। ਅੱਜ ਇਹਨਾਂ ਨੂੰ ਫੇਰ ਤੀਹ ਸਾਲ ਪੈਂਤੀ ਸਾਲ ਦਾ ਪੁਰਾਣਾ ਯਾਦ ਆ ਗਿਆ। ਉਸਤਾਦ ਜੀ ਲਿਖਦੇ ਆ, ਜਿੰਨਾ ਵੱਡਿਆਂ ਨੂੰ ਤਾਇਆ, ਜਿੰਨਾ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਪਾਣਾ। ਜਿੰਨਾ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਪਾਣਾ। ਜਿੰਨਾ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿੰਨਾ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿੰਨਾ ਵੱਡਿਆਂ ਨੂੰ ਤਾਇਆ। ਅੱਗੇ ਲਿਖਦੇ ਆ, ਜਿਹੜਾ ਹੁੰਦਾ ਏ ਬੇਕਾਰ ਉਹਨੂੰ ਸਾਰੇ ਘੂਰਦੇ, ਜਿੰਨਾ ਵਕਤ ਗਵਾਇਆ ਬੈਠੇ ਵੇਖੇ ਝੂਰਦੇ। ਜਿਹੜਾ ਹੁੰਦਾ ਏ ਬੇਕਾਰ ਉਹਨੂੰ ਸਾਰੇ ਘੂਰਦੇ, ਜਿੰਨਾ ਵਕਤ ਗਵਾਇਆ ਬੈਠੇ ਵੇਖੇ ਝੂਰਦੇ। ਉਹਨਾਂ ਮੂਰਖਾਂ ਉਹ ਜੱਡਾ ਦਾਗ ਮਾਪਿਆਂ ਨੂੰ ਲਾਣਾ, ਜਿੰਨਾ ਕੀਤੀ ਨੀ ਕਮਾਈ ਉਹਨਾਂ ਰੱਜ ਕੇ ਕੀ ਖਾਣਾ, ਉਹਨਾਂ ਰੱਜ ਕੇ। ਮੈਂ ਕਦੇ ਰਿਆਜ਼ ਨਹੀਂ ਕੀਤਾ, ਬਹੁਤ ਦੇਰ ਹੋ ਗਈ ਹੈ। ਚਲੋ, thank you.
ਤੂੰ ਕਰ ਤਕਸੀਮ ਦੇ ਜ਼ਰਬਾਂ ਤੇ ਲੈ ਭਾਵੇਂ ਘਟਾ ਮੈਨੂੰ। ਗਰਗ ਸਾਹਿਬ, ਤੂੰ ਕਰ ਤਕਸੀਮ ਦੇ ਜ਼ਰਬਾਂ ਤੇ ਲੈ ਭਾਵੇਂ ਘਟਾ ਮੈਨੂੰ, ਪਰ ਆਪਣੀ ਹੋਂਦ ਦਾ ਇੱਕ ਵਾਰ ਲੈ ਹਿੱਸਾ ਬਣਾ ਮੈਨੂੰ। ਤੂੰ ਕਰ ਤਕਸੀਮ ਦੇ ਜ਼ਰਬਾਂ ਤੇ ਲੈ ਭਾਵੇਂ ਘਟਾ ਮੈਨੂੰ, ਪਰ ਆਪਣੀ ਹੋਂਦ ਦਾ ਇੱਕ ਵਾਰ ਲੈ ਹਿੱਸਾ ਬਣਾ ਮੈਨੂੰ। ਪਿਆ ਹਾਂ ਬਿਰਖ ਦੀ ਜੂਨੀ ਤੇ ਖੁਦ ਨੂੰ ਛਾਂ ਨਹੀਂ ਕਰਦਾ। ਪਿਆ ਹਾਂ ਬਿਰਖ ਦੀ ਜੂਨੀ ਤੇ ਖੁਦ ਨੂੰ ਛਾਂ ਨਹੀਂ ਕਰਦਾ। ਕਰਾਵੇ ਯਾਦ ਇਹ ਛੋਹ ਕੇ ਸਦਾ ਤਪਦੀ ਹਵਾ ਮੈਨੂੰ। ਪਿਆ ਹਾਂ ਬਿਰਖ ਦੀ ਜੂਨੀ ਤੇ ਖੁਦ ਨੂੰ ਛਾਂ ਨਹੀਂ ਕਰਦਾ। ਕਰਾਵੇ ਯਾਦ ਇਹ ਛੋਹ ਕੇ ਕਿਉਂ ਤਪਦੀ ਹਵਾ ਮੈਨੂੰ। ਜਿਵੇਂ ਨਿੱਤ ਘੁੰਮਦੀ ਧਰਤੀ ਤੇ ਮੈਂ ਬੇਫਿਕਰ ਹੋ ਤੁਰਦਾ।
ਜਿਵੇਂ ਨਿੱਤ ਘੁੰਮਦੀ ਧਰਤੀ ਤੇ ਮੈਂ ਬੇਫਿਕਰ ਹੋ ਤੁਰਦਾਂ, ਜ਼ਰਾ ਹੁਣ ਜ਼ਿੰਦਗੀ ਅਹਿਸਾਸ ਵੀ ਆਪਣਾ ਕਰਾ ਮੈਨੂੰ। ਤੇਰੀ ਜ਼ਿੱਦ ਦੀ ਜਦੋਂ ਵੀ ਬਰਫ਼ ਪਿਘਲੀ ਤਾਂ ਕਦੀ ਵੇਖੀਂ, ਤੇਰੀ ਜ਼ਿੱਦ ਦੀ ਜਦੋਂ ਵੀ ਬਰਫ਼ ਪਿਘਲੀ ਤਾਂ ਕਦੀ ਵੇਖੀਂ, ਕਿ ਦੇਣਾ ਔੜ ਵਰਗੇ ਨੂੰ ਵੀ ਤੂੰ ਦਰਿਆ ਬਣਾ ਮੈਨੂੰ। ਇਹਦਾ ਆਖਰੀ ਸ਼ੇਰ ਕਿ ਕਿਵੇਂ ਹੈ ਭੀੜ ਵਿੱਚ ਰਹਿ ਕੇ ਵੀ ਜੀਣਾ ਹੈ ਜੁਦਾ ਇਸ ਤੋਂ, ਕਿਵੇਂ ਹੈ ਭੀੜ ਵਿੱਚ ਰਹਿ ਕੇ ਵੀ ਜੀਣਾ ਹੈ ਜੁਦਾ ਇਸ ਤੋਂ, ਨਗਰ ਦੀ ਬੇਰੁਖੀ ਅੰਦਾਜ਼ ਇਹ ਦੇਵੇ ਸਿਖਾ ਮੈਨੂੰ। ਤੂੰ ਕਰ ਤਕਸੀਮ ਦੇ ਜ਼ਰਬਾਂ ਤੇ ਲੈ ਭਾਵੇਂ ਘਟਾ ਮੈਨੂੰ, ਪਰ ਆਪਣੀ ਹੋਂਦ ਦਾ ਇੱਕ ਵਾਰ ਲੈ ਹਿੱਸਾ ਬਣਾ ਮੈਨੂੰ। ਬਹੁਤ ਸ਼ੁਕਰੀਆ ਜੀ।
ਆਪ ਜੀ ਮੇਲੇ ਬਾਰੇ ਦੱਸ ਦਿਓ।
ਮੋਗੇ ਦਾ ਹਾਂ ਵਾਸੀ, ਗੱਲ ਮੋਗੇ ਦੀ ਕਰਾਂ, ਮੋਗਾ ਮੈਨੂੰ ਜਾਪੇ ਸੁਰਗਾਂ ਦੀ ਤਰ੍ਹਾਂ। ਸੋਨੀ ਘੁੰਮ ਲਵਾਂ ਬੇਸ਼ੱਕ ਸਾਰੀ ਦੁਨੀਆ, ਜਦੋਂ ਵੀ ਮਰਾਂ ਮੋਗੇ ਸ਼ਹਿਰ 'ਚ ਮਰਾਂ। ਇੱਕ ਗੀਤ ਲੋੜ ਹੋਏ ਦੱਸ ਦਿਓ ਮੈਨੂੰ, ਫੋਨ ਕਰ ਦਿਓ। ਹਾਂਜੀ, ਉਹ ਹੈਗਾ ਜੀ, ਖੁਦ ਨੂੰ ਲੁਟਾ ਕੇ ਹੀ ਇਹ ਪਤਾ ਲੱਗਿਆ, ਖੁਦ ਨੂੰ ਲੁਟਾ ਕੇ ਹੀ ਇਹ ਪਤਾ ਲੱਗਿਆ ਕਿ ਜਣੇ ਖਣੇ ਉਤੋਂ ਐਵੇਂ ਵਾਰੀ ਦੀ ਨੀ ਜਿੰਦ। ਹੁਣ ਕੋਈ ਤੋੜ ਕੇ ਵਿਖਾਵੇ ਦਿਲ ਨੂੰ, ਮੋਗਿਓਂ ਕਰਾ ਲਿਆ ਏ ਮੈਗ ਵੈਲਡਿੰਗ। ਹੁਣ ਕੋਈ ਤੋੜ ਕੇ ਵਿਖਾਵੇ ਦਿਲ ਨੂੰ, ਮੋਗਿਓਂ ਕਰਾ ਲਿਆ ਏ ਮੈਗ ਵੈਲਡਿੰਗ। ਹਉ ਮੋਗਿਓਂ ਕਰਾ ਲਿਆ ਏ ਮੈਗ ਵੈਲਡਿੰਗ। ਹਉ ਮਿੱਤਰੋ ਸ਼ਰੀਫੀ ਦਾ ਜ਼ਮਾਨਾ ਨਹੀਂ ਰਿਹਾ, ਵੱਡਿਆਂ ਬਜ਼ੁਰਗਾਂ ਨੇ ਸੱਚ ਹੀ ਕਿਹਾ। ਮਿੱਤਰੋ ਸ਼ਰੀਫੀ ਦਾ ਜ਼ਮਾਨਾ ਨਹੀਂ ਰਿਹਾ, ਵੱਡਿਆਂ ਬਜ਼ੁਰਗਾਂ ਨੇ ਸੱਚ ਹੀ ਕਿਹਾ। ਸਿੱਧਿਆਂ ਨੂੰ ਵੇਚ ਕੇ ਹੀ ਖਾ ਜੇ ਦੁਨੀਆ, ਮਾੜੇ ਮੋਟੇ ਰੱਖਣੇ ਹੀ ਪੈਂਦੇ ਨੇ ਵਿੰਗ। ਹੁਣ ਕੋਈ ਤੋੜ ਕੇ ਵਿਖਾਵੇ ਦਿਲ ਨੂੰ, ਮੋਗਿਓਂ ਕਰਾ ਲਿਆ ਏ ਮੈਗ ਵੈਲਡਿੰਗ। ਹੁਣ ਕੋਈ ਤੋੜ ਕੇ ਵਿਖਾਵੇ ਦਿਲ ਨੂੰ, ਮੋਗਿਓਂ ਕਰਾ ਲਿਆ ਏ ਮੈਗ ਵੈਲਡਿੰਗ। ਹੋ ਦਿਲਾਂ ਦੇ ਖੋਟਿਆਂ ਨੂੰ ਹੱਥ ਜੋੜ ਤੇ, ਮਗਰੋਂ ਹੀ ਲਾਤੇ ਆਪਾਂ ਪੱਕੇ ਤੌਰ ਤੇ। ਦਿਲਾਂ ਦੇ ਖੋਟਿਆਂ ਨੂੰ ਹੱਥ ਜੋੜ ਤੇ, ਮਗਰੋਂ ਹੀ ਲਾਤੇ ਆਪਾਂ ਪੱਕੇ ਤੌਰ ਤੇ। ਰਾਜ ਸਦਾ ਜ਼ਿੰਦਗੀ 'ਚ ਖੁਸ਼ ਰਹਿਣ ਦਾ, ਮਿੱਤਰਾਂ ਤੋਂ ਅੱਜ ਕੱਲ੍ਹ ਪੁੱਛੇ ਸਾਰਾ ਪਿੰਡ। ਹੁਣ ਕੋਈ ਤੋੜ ਕੇ ਵਿਖਾਵੇ ਦਿਲ ਨੂੰ, ਮੋਗਿਓਂ ਕਰਾ ਲਿਆ ਏ ਮੈਗ ਵੈਲਡਿੰਗ। ਹੁਣ ਕੋਈ ਤੋੜ ਕੇ ਵਿਖਾਵੇ ਦਿਲ ਨੂੰ, ਮੋਗਿਓਂ ਕਰਾ ਲਿਆ ਏ ਮੈਗ ਵੈਲਡਿੰਗ।
ਖਾ ਖਾ ਕੇ ਧੋਖੇ ਹੋਇਆ ਏ ਤਜਰਬਾ, ਕੋਈ ਨਹੀਂ ਕਿਸੇ ਦਾ ਇੱਥੇ ਦਿਲੋਂ ਕਰਦਾ। ਖਾ ਖਾ ਕੇ ਧੋਖੇ ਹੋਇਆ ਏ ਤਜਰਬਾ, ਕੋਈ ਨਹੀਂ ਕਿਸੇ ਦਾ ਇੱਥੇ ਦਿਲੋਂ ਕਰਦਾ। ਮੋਗੇ ਵਾਲੇ ਸੋਨੀ ਨੂੰ ਤਾਂ ਵੱਲ ਆ ਗਿਆ, ਧੋਖੇਬਾਜ਼ਾਂ ਕੋਲ ਹੁਣ ਬਚਣਾ ਏ ਕਿੰਜ। ਹੁਣ ਕੋਈ ਤੋੜ ਕੇ ਵਿਖਾਵੇ ਦਿਲ ਨੂੰ, ਮੋਗਿਓਂ ਕਰਾ ਲਿਆ ਏ ਮੈਗ ਵੈਲਡਿੰਗ। ਹੁਣ ਕੋਈ ਤੋੜ ਕੇ ਵਿਖਾਵੇ ਦਿਲ ਨੂੰ, ਮੋਗਿਓਂ ਕਰਾ ਲਿਆ ਏ ਮੈਗ ਵੈਲਡਿੰਗ। ਮੋਗਿਓਂ ਕਰਾ ਲਿਆ ਏ ਮੈਗ ਵੈਲਡਿੰਗ, ਮੋਗਿਓਂ ਕਰਾ ਲਿਆ ਏ ਮੈਗ ਵੈਲਡਿੰਗ। ਸ਼ੁਕਰੀਆ ਜੀ, ਮਿਹਰਬਾਨੀ।